15 ਅਗਸਤ ਦੇ ਮੱਦੇਨਜ਼ਰ ਅੱਜ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਪਹੁੰਚੀ ਬਾਜ਼ਾਰਾਂ ਦੇ ਵਿੱਚ ਅਤੇ ਬਾਜ਼ਾਰਾਂ ਦੇ ਵਿੱਚ ਕਰਵਾਈ ਘੂੰ ਘੂੰ। ਦੱਸ ਦਈਏ ਕਿ ਜਿੱਥੇ 15 ਅਗਸਤ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਪੂਰੀ ਸਤਰਕ ਦਿਖਾਈ ਦੇ ਰਹੀ ਹੈ, ਉੱਥੇ ਅੱਜ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਅਤੇ ਹੋਰ ਸੀਨੀਅਰ ਅਫਸਰ ਉਹਨਾਂ ਦੇ ਨਾਲ ਇੱਥੇ ਆਪਣੇ ਦਿਖਾਈ ਦਿੱਤੇ, ਜਿੱਥੇ ਇਹਨਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਇੱਥੇ ਆਪਣਾ ਇਹਨਾਂ ਦੇ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਵੱਡੀ ਗਿਣਤੀ ਵਿੱਚ ਇਹਨਾਂ ਦੇ ਨਾਲ ਪੁਲਿਸ ਫੋਰਸ ਦਿਖਾਈ ਦਿੱਤੀ। 100 ਦੇ ਕਰੀਬ ਪੁਲਿਸ ਮੁਲਾਜ਼ਮ ਇਹਨਾਂ ਦੇ ਨਾਲ ਸ਼ਾਮਲ ਸਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਦੀਆਂ ਤਸਵੀਰਾਂ, ਜਿੱਥੇ ਐਸਐਸਪੀ ਅਮਨੀਤ ਕੌਂਡਲ ਅਤੇ ਹੋਰ ਸੀਨੀਅਰ ਅਧਿਕਾਰੀਆਂ ਵੱਲੋਂ ਅੱਜ 15 ਅਗਸਤ ਨੂੰ ਲੈ ਕੇ ਫਲੈਗ ਮਾਰਚ ਕੱਢਿਆ ਗਿਆ, ਜਿਸ ਦੇ ਵਿੱਚ ਇਹਨਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਅੱਜ ਫਿਰ ਘੂੰ ਘਾਂ ਕਰਾਈ ਗਈ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਉਹਨਾਂ ਦੇ ਨਾਲ ਦਿਖਾਈ ਦੇ ਰਹੀ ਹੈ ਅਤੇ ਇਹਨਾਂ ਵੱਲੋਂ ਬਾਜ਼ਾਰਾਂ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਗਿਆ।
ਇਸ ਚੀਜ਼ ਨੂੰ ਲੈ ਕੇ ਜਿਹੜਾ ਫਲੈਗ ਮਾਰਚ ਕੀਤਾ ਜਾ ਰਿਹਾ ਹੈ?
ਅੱਜ ਅਸੀਂ 15 ਅਗਸਤ ਤੋਂ ਪਹਿਲਾਂ ਸਾਡੇ ਪਿਛਲੇ ਹਫਤੇ ਤੋਂ ਹੀ ਕੋਈ ਨਾ ਕੋਈ ਸਿਕਿਉਰਿਟੀ ਮੈਜਰਸ ਚੱਲ ਰਹੇ ਹੈ। ਉਹਦੇ ਚ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਵੀ ਕੀਤੇ ਹੈ, ਹੋਟਲਸ ਦੀ ਚੈਕਿੰਗ ਕੀਤੀ ਹੈ, ਤੁਸੀਂ ਵੀ ਸੀਗੇ, ਮਾਲਸ ਦੀ ਚੈਕਿੰਗ ਵੀ ਕਰ ਰਹੇ ਹੈ, ਰੇਲਵੇ ਸਟੇਸ਼ਨ, ਬੱਸ ਸਟੈਂਡ। ਅੱਜ ਅਸੀਂ ਬਠਿੰਡਾ ਜਿਹੜਾ ਸ਼ਹਿਰ ਦਾ ਏਰੀਆ ਹੈ, ਉੱਥੇ ਫਲੈਗ ਮਾਰਚ ਕੱਢ ਰਹੇ, ਜਿਹਦੇ ਵਿੱਚ ਮੇਰੇ ਨਾਲ ਐਸਪੀਡੀ ਹੈਗੇ, ਡੀਐਸਪੀ ਸਿਟੀ 1, 2, ਇਹਨਾਂ ਦੇ ਐਸਐਚਓਜ਼ ਲੋਕਲ ਔਰ ਸਾਡੀ ਪੀਸੀਆਰ ਦੀ ਜਿੰਨੀ ਗੱਡੀਆਂ ਹੈਗੀਆਂ, ਬਾਈਕਸ, ਔਰ ਸਾਨੂੰ ਬਾਹਰੋਂ ਵੀ ਦੋ ਕੰਪਨੀਆਂ ਮਿਲੀਆਂ ਹੋਈਆਂ ਰਿਕਰੂਟਸ ਦੀਆਂ, ਉਹ ਵੀ ਸਾਡੇ ਨਾਲ ਹੈ। ਸੋ ਅਰਾਊਂਡ 100 ਤੋਂ ਵੱਧ ਹੀ ਸਾਡੇ ਕੋਲ ਪੁਲਿਸ ਫੋਰਸ ਹੈ। ਅਸੀਂ ਪਿੱਛੇ ਆਪਣੀ ਪੁਲਿਸ ਲਾਈਨ ਤੋਂ ਸ਼ੁਰੂ ਹੁੰਦੇ ਹੋਏ ਇੱਥੇ ਜਿਹੜੇ ਸ਼ਹਿਰ ਦੇ ਮਹੱਤਵਪੂਰਨ ਏਰੀਆਜ਼ ਹੈ, ਉੱਥੇ ਆਪਣੀ ਫਲੈਗ ਮਾਰਚ ਕੱਢ ਰਹੇ ਤੇ ਅੱਗੇ ਵੀ ਅਸੀਂ ਬਾਜ਼ਾਰ ਦੇ ਏਰੀਆ 'ਚ ਜਾਵਾਂਗੇ।
ਮੈਮ, ਸ਼ਹਿਰ ਤੋਂ ਇਲਾਵਾ ਪੂਰੇ ਜ਼ਿਲ੍ਹੇ ਵਿੱਚ ਹੀ ਅਲੱਗ-ਅਲੱਗ ਜਗ੍ਹਾ ਤੇ ਕੱਢੇ ਜਾ ਰਹੇ ਨੇ ਜਾਂ ਇਕੱਲੇ?
ਨਹੀਂ ਜੀ, ਫਿਲਹਾਲ ਅੱਜ ਤਾਂ ਅਸੀਂ ਬਠਿੰਡਾ ਦੇ ਸ਼ਹਿਰੀ ਏਰੀਆ 'ਚ ਕਰ ਰਹੇ ਹਾਂ, ਬਟ ਵੱਖਰੇ ਵੱਖਰੇ ਵੀ ਅਸੀਂ ਕਰਦੇ ਰਵਾਂਗੇ, ਬਟ ਅੱਜ ਪੂਰੇ ਜ਼ਿਲ੍ਹੇ 'ਚ ਨਹੀਂ ਹੈ।
ਕਿੰਨੇ ਮੁਲਾਜ਼ਮ ਹੈ ਮੈਡਮ ਲੱਗੇ ਹੋਏ ਇਸ ਫਲੈਗ ਮਾਰਚ ਦੇ ਵਿੱਚ? ਪੁਲਿਸ ਮੁਲਾਜ਼ਮ ਕਿੰਨੇ ਨੇ?
ਜੀ, 100 ਤੋਂ ਤਾਂ ਵੱਧ ਹੀ ਹੈ। ਤੁਸੀਂ ਦੇਖਿਆ ਸਾਡੀ ਕਾਫੀ ਸਾਰੀ ਗੱਡੀਆਂ ਸੀਗੀਆਂ ਔਰ ਸਿਟੀ ਏਰੀਆ ਦੇ ਐਸਐਚਓ ਵੀ, ਇਹਨਾਂ ਦੀ ਟੀਮਾਂ ਵੀ ਹੈਗੀਆਂ, ਮੇਰੇ ਨਾਲ ਤਿੰਨ ਹੋਰ ਅਫਸਰ ਹੈ, so I think more than 100 definitely.
ਇਹ ਦਿਹਾੜਾ ਹਰ ਸਾਲ ਹੀ ਮਨਾਇਆ ਜਾਂਦਾ, ਪਰ ਇਸ ਵਾਰ ਜ਼ਿਆਦਾ ਸਖਤੀ ਦੇਖਣ ਨੂੰ ਮਿਲ ਰਹੀ ਹੈ। ਕੋਈ ਇਨਪੁਟ ਹੈ ਜਾਂ ਕੋਈ ਕਾਰਨ ਹੋਰ ਹੈ?
ਜੀ, ਸਖਤੀ ਨਹੀਂ ਹੈ, ਮਤਲਬ ਅਸੀਂ ਕਿ ਫਰੈਂਡਲੀ ਵੇ ਨਾਲ ਹੀ ਪਬਲਿਕ ਦੇ ਏਰੀਆ 'ਚ ਕੌਨਫੀਡੈਂਸ ਬਿਲਡਿੰਗ ਮੈਜਰ ਹੀ ਕਰ ਰਹੇ, ਬਟ ਯੈਸ, ਅਲਰਟ ਰਹਿ ਕੇ ਹੀ ਬਿਹਤਰੀ ਹੁੰਦੀ ਹੈ, so we have to instill confidence in public ਕਿ ਪੁਲਿਸ ਦੀ ਪ੍ਰੈਜ਼ੈਂਸ ਹੈ।
ਕੋਈ ਇਨਪੁਟ ਹੈ ਜੀ ਕੋਈ ਇਸ ਤਰ੍ਹਾਂ ਦੀ?
ਨਹੀਂ ਜੀ, ਇੱਦਾਂ ਦਾ ਸਪੈਸੀਫਿਕ ਇਨਪੁਟ ਨਹੀਂ।
ਠੀਕ ਹੈ, thank you.